ਰੱਖੜੀ ਤੇ ਪੇਕਿਆਂ ਤੋਂ ਭੁੱਲ ਕੇ ਵੀ ਨਾ ਲੈ ਕੇ ਆਉਣਾ ਇਹ ਤਿੰਨ ਚੀਜ਼ਾਂ, ਪਤੀ ਹੋ ਜਾਂਦਾ ਹੈ ਬਰਬਾਦ। ਵਿਆਹੀ ਹੋਈ ਔਰਤਾਂ ਜ਼ਰੂਰ ਵੇਖੋ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਉਮੀਦ ਹੈ ਕਿ ਤੁਸੀਂ ਸਾਰੇ ਸਭ ਠੀਕ ਹੋਣੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਜੇਕਰ ਤੁਸੀਂ ਵੀ ਰੱਖੜੀ ਤੇ ਗਲਤੀ ਨਾਲ ਇਹ ਚੀਜ਼ਾਂ ਲਿਆਉਂਦੇ ਹੋ ਤਾਂ ਪੂਰਾ ਘਰ ਬਰਬਾਦ ਹੋ ਜਾਵੇਗਾ, ਪਤੀ ਦੀ ਮੌਤ ਵੀ ਹੋ ਸਕਦੀ ਹੈ। ਅਸੀਂ ਤੁਹਾਨੂੰ ਕੁਝ ਅਜਿਹੀਆਂ ਚੀਜ਼ਾਂ ਬਾਰੇ ਦੱਸਾਂਗੇ ਜੋ ਜੇਕਰ ਕੋਈ ਵੀ ਧੀ ਰੱਖੜੀ ਤੇ ਆਪਣੇ ਘਰ ਤੋਂ ਲੈ ਕੇ ਆਪਣੇ ਸਹੁਰੇ ਘਰ ਆਉਂਦੀ ਹੈ ਤਾਂ ਉਸਦੇ ਘਰ ਦਾ ਵਿਨਾਸ਼ ਨਿਸ਼ਚਿਤ ਹੁੰਦਾ ਹੈ। ਪਰ ਇਸ ਤੋਂ ਪਹਿਲਾਂ ਰੱਖੜੀ ਬਾਰੇ ਜਾਣਦੇ ਹਾਂ। ਅੱਜ ਦੀ ਵੀਡੀਓ ਬਹੁਤ ਖਾਸ ਹੈ। ਰੱਖੜੀ ਦਾ ਤਿਉਹਾਰ ਹਰ ਸਾਲ ਸਾਵਨ ਮਹੀਨੇ ਦੀ ਪੂਰਨਮਾਸ਼ੀ ਵਾਲੇ ਦਿਨ ਮਨਾਇਆ ਜਾਂਦਾ ਹੈ। ਸ਼ਾਸਤਰਾਂ ਵਿੱਚ ਇਹ ਦੱਸਿਆ ਗਿਆ ਹੈ ਕਿ ਭਾਦੋ ਸਮੇਂ ਗਲਤੀ ਨਾਲ ਵੀ ਰੱਖੜੀ ਦਾ ਤਿਉਹਾਰ ਨਹੀਂ ਮਨਾਉਣਾ ਚਾਹੀਦਾ। ਭਾਦਰ ਸਮੇਂ ਰੱਖੜੀ ਭਾਵ ਰੱਖੜੀ ਨਹੀਂ ਬੰਨ੍ਹਣੀ ਚਾਹੀਦੀ। ਰੱਖੜੀ ਬੰਨ੍ਹਣਾ ਬਹੁਤ ਅਸ਼ੁਭ ਮੰਨਿਆ ਜਾਂਦਾ ਹੈ। ਸ਼ਾਸਤਰਾਂ ਵਿੱਚ ਕਿਹਾ ਗਿਆ ਹੈ ਕਿ ਭਾਦਰ ਦਾ ਤਿਆਗ ਕਰਨ ਤੋਂ ਬਾਅਦ ਹੀ ਰੱਖੜੀ ਦਾ ਤਿਉਹਾਰ ਮਨਾਇਆ ਜਾਣਾ ਚਾਹੀਦਾ ਹੈ। ਇਸ ਦੇ ਨਾਲ ਹੀ ਇਹ ਬਹੁਤ ਮੁਸ਼ਕਿਲ ਹੈ ਕਿ ਰੱਖੜੀ ਦਾ ਤਿਉਹਾਰ ਕਿਸ ਦਿਨ ਮਨਾਇਆ ਜਾਣਾ ਚਾਹੀਦਾ ਹੈ। ਇਸ ਵਾਰ ਬਹੁਤ ਸਾਰੇ ਲੋਕ ਮੰਨਦੇ ਹਨ ਕਿ ਰੱਖੜੀ 8 ਅਗਸਤ ਨੂੰ ਮਨਾਉਣੀ ਚਾਹੀਦੀ ਹੈ ਅਤੇ ਨਾਲ ਹੀ ਕੁਝ ਲੋਕ ਮੰਨਦੇ ਹਨ ਕਿ 9 ਅਗਸਤ ਨੂੰ ਰੱਖੜੀ ਦਾ ਤਿਉਹਾਰ ਮਨਾਇਆ ਸ਼ੁਭ ਹੋਵੇਗਾ। ਇਸ ਲਈ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ ਕਿ ਰੱਖੜੀ ਦਾ ਤਿਉਹਾਰ ਇਸ ਦਿਨ ਮਨਾਇਆ ਜਾਵੇਗਾ ਤੇ ਇਸ ਦੀ ਸਹੀ ਤਾਰੀਖ ਕੀ ਹੈ, 8 ਅਗਸਤ ਜਾਂ 9 ਅਗਸਤ। ਇਸ ਦੇ ਨਾਲ ਹੀ ਅੱਜ ਅਸੀਂ ਤੁਹਾਨੂੰ ਭਾਦਰਾ ਕਾਲ ਦਾ ਸਮਾਂ ਵੀ ਦੱਸਾਂਗੇ, ਕਿਉਂਕਿ ਇਸ ਵਾਰ ਰੱਖੜੀ ਭਾਦਰਾ ਕਾਲ ਦੇ ਪਰਛਾਵੇਂ ਹੇਠ ਹੋਵੇਗੀ। ਇਸ ਲਈ ਤੁਹਾਡੇ ਲਈ ਰੱਖੜੀ ਬੰਨ੍ਹਣ ਦਾ ਸ਼ੁਭ ਸਮਾਂ ਜਾਣਨਾ ਬਹੁਤ ਜ਼ਰੂਰੀ ਹੈ। ਅਤੇ ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਰੱਖੜੀ ਵਾਲੇ ਦਿਨ ਗਲਤੀ ਨਾਲ ਵੀ ਇਹ ਚੀਜ਼ਾਂ ਮਾਂ ਘਰ ਤੋਂ ਨਹੀਂ ਲਿਆਉਣੀ ਚਾਹੀਦੀ। ਪਿਆਰੇ ਭਗਤੋ, ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਵੇਖੋ, ਇਸ ਨੂੰ ਬਿਲਕੁਲ ਵੀ ਮਿਸ ਨਾ ਕਰੋ, ਕਿਉਂਕਿ ਇਹ ਜਾਣਕਾਰੀ ਬਹੁਤ ਕੀਮਤੀ ਹੈ ਅਤੇ ਵੀਡੀਓ ਨੂੰ ਹੋਰ ਲੋਕਾਂ ਨਾਲ ਸਾਂਝਾ ਵੀ ਜ਼ਰੂਰ ਕਰੋ ਤਾਂ ਜੋ ਹੋਰ ਲੋਕ ਵੀ ਲਾਭ ਉਠਾ ਸਕਣ। ਅਤੇ ਹਾਂ, ਵੀਡੀਓ ਨੂੰ ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰੋ ਤੇ ਆਪਣੇ YouTube channel Simrat Voice Tips ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਜਲਦੀ ਤੋਂ ਜਲਦੀ ਅਜਿਹੀ ਜਾਣਕਾਰੀ ਮਿਲ ਸਕੇ। ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਗੱਲ ਇਹ ਹੈ ਕਿ ਸਾਡਾ ਕੰਮ ਸਲਾਹ ਦੇਣਾ ਹੈ, ਅਸੀਂ ਸਿਰਫ ਸਲਾਹ ਦੇ ਸਕਦੇ ਹਾਂ। ਹੁਣ ਤੁਸੀਂ ਮੰਨੋ ਜਾਂ ਨਾ ਮੰਨੋ, ਇਹ ਤੁਹਾਡੀ ਇੱਛਾ ਹੈ, ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗੀ ਕਿ ਜੇਕਰ ਤੁਸੀਂ ਮੰਨਦੇ ਹੋ ਤਾਂ ਤੁਹਾਡੀ ਕਿਸ਼ਤੀ ਬਚ ਜਾਵੇਗੀ। ਇਸ ਵੀਡੀਓ ਨੂੰ ਅੰਤ ਤੱਕ ਦੇਖਣ ਤੋਂ ਬਾਅਦ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਬਿਲਕੁਲ ਵੀ ਨਹੀਂ ਕਰਨਾ ਪਵੇਗਾ। ਇਹ ਤੁਹਾਡੀ ਇੱਛਾ ਹੈ, ਬਾਕੀ ਤੁਸੀਂ ਖੁਦ ਸਿਆਣੇ ਹੋ। ਰੱਖੜੀ ਦਾ ਤਿਉਹਾਰ ਭਰਾ ਤੇ ਭੈਣ ਦੇ ਅਟੁੱਟ ਪਿਆਰ ਦਾ ਪ੍ਰਤੀਕ ਹੈ। ਇਸ ਦਿਨ ਭੈਣ ਆਪਣੇ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹਦੀ ਹੈ ਅਤੇ ਉਸ ਦੀ ਲੰਬੀ ਉਮਰ ਤੇ ਸਿਹਤ ਦੀ ਕਾਮਨਾ ਵੀ ਕਰਦੀ ਹੈ ਅਤੇ ਭਰਾ ਵੀ ਆਪਣੀ ਭੈਣ ਦੀ ਹਮੇਸ਼ਾ ਰੱਖਿਆ ਕਰਨ ਦਾ ਵਾਅਦਾ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ ਜੇਕਰ ਭਾਦੋ ਕਾਲ ਦੇ ਦੌਰਾਨ ਰੱਖੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਤਾਂ ਇਹ ਸ਼ਾਸਤਰ ਵਿੱਚ ਅਸ਼ੁਭ ਮੰਨਿਆ ਜਾਂਦਾ ਹੈ। ਐਸੇ ਲਈ ਗਲਤੀ ਨਾਲ ਵੀ ਤੁਹਾਨੂੰ ਭਾਦਰ ਕਾਲ ਦੇ ਦੌਰਾਨ ਕਦੇ ਵੀ ਆਪਣੇ ਭਰਾ ਨੂੰ ਰੱਖੜੀ ਨਹੀਂ ਬੰਨ੍ਹਣੀ ਚਾਹੀਦੀ।
ਇਸ ਦੇ ਪਿੱਛੇ ਇੱਕ ਪੁਰਾਣੀ ਕਹਾਣੀ ਵੀ ਹੈ। ਕਿਹਾ ਜਾਂਦਾ ਹੈ ਕਿ ਲੰਕਾਪਤੀ ਰਾਵਣ ਨੇ ਭਾਦਰ ਕਾਲ ਦੇ ਦੌਰਾਨ ਆਪਣੀ ਭੈਣ ਤੋਂ ਰੱਖੜੀ ਬੰਨ੍ਹਵਾਈ ਸੀ ਅਤੇ ਇੱਕ ਸਾਲ ਦੇ ਅੰਦਰ ਹੀ ਉਸ ਦਾ ਨਾਸ਼ ਹੋ ਗਿਆ ਸੀ। ਇਸ ਤੋਂ ਇਲਾਵਾ ਸ਼ਨੀ ਦੇਵ ਦੀ ਭੈਣ ਭਾਦਰ ਨੂੰ ਵੀ ਬ੍ਰਹਮਾ ਜੀ ਨੇ ਸ਼ਰਾਪ ਦਿੱਤਾ ਸੀ ਕਿ ਜੋ ਵੀ ਭਾਦਰ ਕਾਲ ਦੇ ਦੌਰਾਨ ਸ਼ੁਭ ਜਾਂ ਮਾੜਾ ਕੰਮ ਕਰਦਾ ਹੈ, ਜੇਕਰ ਤੁਸੀਂ ਕੋਈ ਵੀ ਸ਼ੁਭ ਕੰਮ ਵੀ ਕਰਦੇ ਹੋ ਤਾਂ ਉਸ ਦਾ ਨਤੀਜਾ ਵੀ ਹਮੇਸ਼ਾ ਤੁਹਾਨੂੰ ਅਸ਼ੁਭ ਹੀ ਮਿਲੇਗਾ। ਇਸ ਲਈ ਗਲਤੀ ਨਾਲ ਭਾਦਰ ਕਾਲ ਦੇ ਦੌਰਾਨ ਰੱਖੜੀ ਦਾ ਤਿਉਹਾਰ ਨਹੀਂ ਮਨਾਉਣਾ ਚਾਹੀਦਾ। ਰੱਖੜੀ ਦੀ ਸ਼ੁਰੂਆਤ ਪਿੱਛੇ ਕਈ ਕਹਾਣੀਆਂ ਹਨ। ਉਹਨਾਂ ਵਿੱਚੋਂ ਇੱਕ ਦੇ ਅਨੁਸਾਰ ਜਦੋਂ ਯੁੱਧ ਦੇ ਦੌਰਾਨ ਭਗਵਾਨ ਕ੍ਰਿਸ਼ਨ ਦੇ ਅੰਗੂਠੇ ਵਿੱਚ ਸੱਟ ਲੱਗੀ ਤਾਂ ਦ੍ਰੋਪਦੀ ਨੇ ਕੱਪੜੇ ਦਾ ਇੱਕ ਟੁਕੜਾ ਬੰਨ੍ਹਿਆ ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਲੋੜ ਪੈਣ ਤੇ ਮਦਦ ਕਰਨ ਦਾ ਵਾਅਦਾ ਵੀ ਕੀਤਾ। ਭਗਵਾਨ ਵਿਸ਼ਨੂੰ ਜੀ ਨੂੰ ਰਾਜਾ ਬਾਲੀ ਨੇ ਬੰਧਨ ਤੋਂ ਮੁਕਤ ਕਰਨ ਲਈ ਮਾਂ ਲਕਸ਼ਮੀ ਨੇ ਰਾਜਾ ਬਾਲੀ ਨੂੰ ਰੱਖੜੀ ਬੰਨ੍ਹੀ। ਰਾਜਾ ਬਾਲੀ ਨੇ ਰੱਖਿਆ ਕਰਨ ਦਾ ਵਾਅਦਾ ਕੀਤਾ ਅਤੇ ਭਗਵਾਨ ਵਿਸ਼ਨੂੰ ਜੀ ਨੂੰ ਮੁਕਤ ਕਰ ਦਿੱਤਾ ਗਿਆ। ਇਸ ਤਰ੍ਹਾਂ ਰੱਖੜੀ ਦਾ ਤਿਉਹਾਰ ਮਾਂ ਲਕਸ਼ਮੀ ਦੇ ਨਾਲ ਜੁੜਿਆ ਹੋਇਆ ਹੈ। ਰੱਖੜੀ ਵਾਲੇ ਦਿਨ ਭੈਣਾਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀਆਂ ਹਨ ਅਤੇ ਉਸ ਦੀ ਲੰਮੀ ਉਮਰ ਦੀ ਕਾਮਨਾ ਵੀ ਕਰਦੀਆਂ ਹਨ। ਇਸ ਲਈ ਇਸ ਦਿਨ ਭਰਾ ਅਤੇ ਭੈਣ ਦੋਵਾਂ ਨੂੰ ਇਸ਼ਨਾਨ ਕਰਨਾ ਚਾਹੀਦਾ ਹੈ ਅਤੇ ਜੇ ਸੰਭਵ ਹੋਵੇ ਤਾਂ ਨਵੇਂ ਕੱਪੜੇ ਪਹਿਨਣੇ ਚਾਹੀਦੇ ਹਨ। ਪਰ ਯਾਦ ਰੱਖੋ ਕਿ ਸ਼ੁਭ ਮੌਕਿਆਂ ਤੇ ਕਾਲੇ ਕੱਪੜੇ ਨਹੀਂ ਪਹਿਨਣੇ ਚਾਹੀਦੇ। ਕੱਪੜੇ ਪਹਿਨਣ ਤੋਂ ਬਾਅਦ ਇਕੱਠੇ ਭਗਵਾਨ ਜੀ ਦੀ ਪੂਜਾ ਵੀ ਕਰਨੀ ਚਾਹੀਦੀ ਹੈ ਤੇ ਪੂਜਾ ਤੋਂ ਪਹਿਲਾਂ ਤੁਹਾਨੂੰ ਪੂਜਾ ਥਾਲੀ ਲਗਾਉਣੀ ਚਾਹੀਦੀ ਹੈ ਅਤੇ ਉਸ ਵਿੱਚ ਰੋਲੀ, ਚੰਦਨ, ਅਕਸ਼ਤ, ਰੱਖੜੀ, ਮਿਠਾਈਆਂ ਆਦਿ ਅਤੇ ਸ਼ੁੱਧ ਘਿਓ ਦਾ ਦੀਵਾ ਵੀ ਰੱਖਣਾ ਚਾਹੀਦਾ ਹੈ। ਜੇਕਰ ਤੁਸੀਂ ਚਾਹੋ ਤਾਂ ਮਿੱਟੀ ਜਾਂ ਪਿੱਤਲ ਦਾ ਦੀਵਾ ਬਣਾ ਸਕਦੇ ਹੋ, ਜਿਸ ਨਾਲ ਤੁਸੀਂ ਆਪਣੇ ਭਰਾ ਦੀ ਆਰਤੀ ਕਰੋਗੇ। ਹੁਣ ਸਭ ਤੋਂ ਪਹਿਲਾਂ ਇਸ ਪੂਜਾ ਥਾਲੀ ਨੂੰ ਭਗਵਾਨ ਨੂੰ ਸਮਰਪਿਤ ਕਰੋ ਅਤੇ ਭਗਵਾਨ ਦੇ ਗੁੱਟ ਤੇ ਪਹਿਲੀ ਰੱਖੜੀ ਬੰਨੋ ਤੇ ਮੰਦਿਰ ਵਿੱਚ ਰੱਖੜੀ ਚੜਾਓ। ਇਸ ਤੋਂ ਬਾਅਦ ਤੁਹਾਡੇ ਭਰਾ ਨੂੰ ਪੂਰਬ ਜਾਂ ਉੱਤਰ ਵੱਲ ਮੂੰਹ ਕਰਕੇ ਬੈਠਣਾ ਚਾਹੀਦਾ ਹੈ ਅਤੇ ਭੈਣ ਦਾ ਮੂੰਹ ਹਮੇਸ਼ਾ ਪੱਛਮ ਵੱਲ ਹੋਣਾ ਚਾਹੀਦਾ ਹੈ। ਰੱਖੜੀ ਦੇ ਘਰ ਦੇ ਅੰਦਰ ਮੰਦਿਰ ਵਿੱਚ ਪੂਜਾ ਦੀਆਂ ਰਸਮਾਂ ਪੂਰੀਆਂ ਹੋਣ ਤੋਂ ਬਾਅਦ ਹੀ ਭਗਵਾਨ ਗਣੇਸ਼ ਨੂੰ ਰੱਖੜੀ ਬੰਨੋ ਅਤੇ ਫਿਰ ਅੰਤ ਵਿੱਚ ਭਰਾ ਦੇ ਗੁੱਟ ਤੇ ਰੱਖੜੀ ਸਜਾਓ। ਫਿਰ ਸਭ ਤੋਂ ਪਹਿਲਾਂ ਰੋਲੀ, ਚੰਦਨ ਅਤੇ ਅਕਸ਼ਤ ਨਾਲ ਭਰਾ ਨੂੰ ਤਿਲਕ ਲਗਾਓ। ਉਸ ਤੇ ਕੁਝ ਫੁੱਲ ਛਿੜਕੋ ਅਤੇ ਫੁੱਲ ਆਦਿ ਨਾ ਹੋਣ ਤਾਂ ਚੌਲ ਛਿੜਕੋ ਅਤੇ ਅੰਤ ਵਿੱਚ ਭਰਾ ਦੀ ਆਰਤੀ ਕਰੋ। ਹੁਣ ਆਪਣੇ ਭਰਾ ਦੇ ਸੱਜੇ ਗੁੱਟ ਤੇ ਰੱਖੜੀ ਬੰਨੋ ਅਤੇ ਇਸ ਤੋਂ ਬਾਅਦ ਭਰਾ ਨੂੰ ਮਿਠਾਈ ਖੁਆਓ ਅਤੇ ਭਰਾ ਲਈ ਸ਼ੁਭ ਕਾਮਨਾ ਦਿਓ। ਰੱਖੜੀ ਬੰਨ੍ਹਣ ਤੋਂ ਬਾਅਦ ਭਰਾ ਨੂੰ ਆਪਣੀਆਂ ਭੈਣਾਂ ਦੀ ਰੱਖਿਆ ਕਰਨ ਦੀ ਵਾਅਦਾ ਵੀ ਕਰਨਾ ਚਾਹੀਦਾ ਹੈ ਕਿ ਭੈਣ, ਮੈਂ ਹਮੇਸ਼ਾ ਤੁਹਾਡੀ ਰੱਖਿਆ ਕਰਾਂਗਾ, ਮੈਂ ਤੁਹਾਡੀ ਹਰ ਇੱਛਾ ਪੂਰੀ ਕਰਾਂਗਾ, ਮੈਂ ਤੁਹਾਡੀ ਹਰ ਇੱਛਾ ਮੰਨਾਂਗਾ। ਜੇਕਰ ਮਾਪੇ ਨਹੀਂ ਹਨ ਤਾਂ ਮੈਂ ਪਿਤਾ ਬਣ ਕੇ ਮਾਪਿਆਂ ਦੀ ਗੈਰ ਹਾਜ਼ਰੀ ਨੂੰ ਪੂਰਾ ਕਰਾਂਗਾ। ਮੈਂ ਹਰ ਇੱਛਾ ਤੁਹਾਡੀ ਪੂਰੀ ਕਰਾਂਗਾ। ਮੈਂ ਮਾਂ ਬਣ ਕੇ ਤੁਹਾਡਾ ਪਾਲਣ ਪੋਸ਼ਣ ਕਰਾਂਗਾ ਅਤੇ ਕਿਰਪਾ ਕਰਕੇ ਆਪਣੀਆਂ ਭੈਣਾਂ ਨੂੰ ਤੋਹਫੇ ਜ਼ਰੂਰ ਦਿਓ। ਹੁਣ ਦੱਸਦੇ ਹਾਂ ਕਿ ਸਾਲ 2025 ਵਿੱਚ ਰੱਖੜੀ ਦਾ ਤਿਉਹਾਰ ਕਦੋਂ ਮਨਾਇਆ ਜਾਵੇਗਾ। ਰੱਖੜੀ ਦਾ ਤਿਉਹਾਰ ਸਾਲ 2025 ਵਿੱਚ 9 ਅਗਸਤ ਵੀਰਵਾਰ ਨੂੰ ਮਨਾਇਆ ਜਾਵੇਗਾ। ਪੂਰਨਮਾਸ਼ੀ ਤਰੀਕ 8 ਅਗਸਤ ਨੂੰ ਦੁਪਹਿਰ 2:12 ਵਜੇ ਸ਼ੁਰੂ ਹੋਵੇਗਾ ਤੇ 9 ਅਗਸਤ ਨੂੰ ਦੁਪਹਿਰ 1:24 ਤੇ ਖਤਮ ਹੋਵੇਗਾ।
ਰੱਖੜੀ ਦਾ ਸ਼ੁਭ ਸਮਾਂ 9 ਅਗਸਤ ਸਵੇਰੇ 5:47 ਤੋਂ ਦੁਪਹਿਰ 9 ਵਜੇ ਤੱਕ ਰਹੇਗਾ। ਇਸ ਸਾਲ ਰੱਖੜੀ ਵਾਲੇ ਦਿਨ ਭਾਦਰਾ ਛਾਇਆ ਵਿੱਚ ਹੋਵੇਗਾ ਅਤੇ ਰੱਖੜੀ ਵਾਲੇ ਦਿਨ ਭਾਦਰਾ ਸ਼ੁਰੂ ਹੋਣ ਦਾ ਸਮਾਂ 5:57, ਇਸ ਤੋਂ ਬਾਅਦ ਇਹ ਦੁਪਹਿਰ 1:30 ਵਜੇ ਤੱਕ ਰਹੇਗਾ। ਇਹ ਭਾਦਰਾ ਪਾਤਾਲ ਵਿੱਚ ਰਹਿੰਦਾ ਹੈ ਕਿ ਹਾਲਾਂਕਿ ਬਹੁਤ ਸਾਰੇ ਵਿਦਵਾਨਾਂ ਦਾ ਮੰਨਣਾ ਹੈ ਕਿ ਜੇਕਰ ਭਾਦਰਾ ਪਾਤਾਲ ਜਾਂ ਸਵਰਗ ਵਿੱਚ ਰਹਿੰਦਾ ਹੈ ਤਾਂ ਇਹ ਧਰਤੀ ਤੇ ਰਹਿਣ ਵਾਲੇ ਲੋਕਾਂ ਲਈ ਅਸ਼ੁਭ ਨਹੀਂ ਹੈ, ਇਸ ਨੂੰ ਸ਼ੁਭ ਮੰਨਿਆ ਜਾਂਦਾ ਹੈ। ਪਰ ਅਸੀਂ ਬਹੁਤ ਸਾਰੇ ਸ਼ੁਭ ਕੰਮਾਂ ਵਿੱਚ ਪਾਤਾਲ ਦੀ ਭਾਦਰਾ ਨੂੰ ਵੀ ਨਜ਼ਰਅੰਦਾਜ਼ ਨਹੀਂ ਕਰਦੇ। ਆਖਰਕਾਰ ਅਸੀਂ ਹਿੰਦੂ ਹਾਂ, ਇਸ ਲਈ ਹਰ ਸ਼ੁਭ ਕੰਮ ਦਾ ਆਪਣਾ ਹੀ ਮਹੱਤਵ ਹੁੰਦਾ ਹੈ। ਅਸ਼ੁਭ ਕੰਮ ਦੀ ਪਾਲਣਾ ਕਰਨੀ ਪੈਂਦੀ ਹੈ। ਕੋਈ ਵੀ ਸ਼ੁਭ ਜਾਂ ਅਸ਼ੁਭ ਕੰਮ ਅਤੇ ਸ਼ਰਧਾਲੂਆਂ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦਾ। ਰੱਖੜੀ ਦੀ ਸ਼ਾਮ ਨੂੰ ਪੰਚਕ ਵੀ ਹੁੰਦਾ ਹੈ। ਰੱਖੜੀ ਵਾਲੇ ਦਿਨ ਸ਼ਾਮ ਨੂੰ ਪੰਚਕ ਮਹਿਸੂਸ ਕੀਤਾ ਜਾ ਰਿਹਾ ਹੈ। ਪੰਚਕ ਸ਼ਾਮ 7 ਵਜੇ ਤੋਂ ਸ਼ੁਰੂ ਹੋਵੇਗਾ ਅਤੇ ਅਗਲੇ ਦਿਨ ਸਵੇਰੇ 5 ਵਜੇ ਤੱਕ ਜਾਰੀ ਰਹੇਗਾ, ਜੋ ਕਿ ਰਾਜ ਪੰਚਕ ਹੋਵੇਗਾ। ਇਸ ਨੂੰ ਅਸ਼ੁਭ ਨਹੀਂ ਮੰਨਿਆ ਜਾਂਦਾ, ਇਹ ਸ਼ੁਭ ਹੈ। ਉਸ ਦਿਨ ਭਰਾਵਾਂ ਨੂੰ ਰੱਖੜੀ ਬੰਨ੍ਹਣ ਲਈ 7 ਘੰਟੇ ਅਤੇ 48 ਮਿੰਟ ਮਿਲਣਗੇ। ਸ਼ਰਧਾਲੂ ਇਸ ਗੱਲ ਨੂੰ ਧਿਆਨ ਵਿੱਚ ਰੱਖਣ। ਭਾਦਰਾ ਵਿੱਚ ਰੱਖੜੀ ਬੰਨ੍ਹਣ ਨਾਲ ਹਮੇਸ਼ਾ ਪਰਿਵਾਰ ਦਾ ਵਿਨਾਸ਼ ਹੀ ਹੁੰਦਾ ਹੈ। ਇਸ ਲਈ ਇਸ ਸਮੇਂ ਕਦੇ ਵੀ ਭਰਾ ਨੂੰ ਰੱਖੜੀ ਨਾ ਬੰਨ੍ਹੋ, ਕਿਉਂਕਿ ਪੂਰਾ ਪਰਿਵਾਰ ਗਰੀਬ ਹੋ ਸਕਦਾ ਹੈ। ਇਸ ਸਮੇਂ ਰੱਖੜੀ ਲੰਕਾ ਦੇ ਰਾਜਾ ਰਾਵਣ ਤੋਂ ਬੰਨ੍ਹੀ ਗਈ ਸੀ, ਇਸੇ ਲਈ ਉਸ ਦਾ ਪੂਰਾ ਹੀ ਵੰਸ਼ ਤਬਾਹ ਹੋ ਗਿਆ। ਇਸ ਲਈ ਸਮੇਂ ਦੇ ਅਨੁਸਾਰ ਰੱਖੜੀ ਤਿਉਹਾਰ ਮਨਾਉਣਾ ਬਹੁਤ ਜ਼ਿਆਦਾ ਸ਼ੁਭ ਹੋਵੇਗਾ। ਇਹ ਜ਼ਰੂਰ ਥੋੜ੍ਹਾ ਮੁਸ਼ਕਿਲ ਹੈ, ਪਰ ਇਹ ਸਮਾਂ ਤੁਹਾਡੇ ਭਰਾ ਅਤੇ ਤੁਹਾਡੇ ਪਰਿਵਾਰ ਲਈ ਸ਼ੁਭ ਹੋਣ ਵਾਲਾ ਹੈ। ਬਹੁਤ ਸਾਰੇ ਲੋਕਾਂ ਦੀ ਇਹ ਪਰੰਪਰਾ ਹੈ ਕਿ ਉਹ ਸੂਰਜ ਡੁੱਬਣ ਤੋਂ ਬਾਅਦ ਰੱਖੜੀ ਦਾ ਤਿਉਹਾਰ ਨਹੀਂ ਮਨਾਉਂਦੇ। ਸ਼ੁਭ ਸਮੇਂ ਤੇ ਰੱਖੜੀ ਬੰਨ੍ਹਣ ਨਾਲ ਭਰਾ ਨੂੰ ਲੱਖਾਂ ਸ਼ੁਭ ਫਲ ਵੀ ਮਿਲਦੇ ਹਨ। ਉਸ ਨੂੰ ਕਦੇ ਵੀ ਕੋਈ ਮੁਸੀਬਤ ਨਹੀਂ ਆਉਂਦੀ। ਅਜਿਹੀ ਭੈਣ ਦਾ ਭਰਾ ਜਿੱਥੇ ਵੀ ਜਾਂਦਾ ਹੈ, ਉਹ ਛਾਲ ਮਾਰ ਕੇ ਤਰੱਕੀ ਹੀ ਕਰਦਾ ਹੈ। ਅਜਿਹਾ ਭਰਾ ਲੱਖਾਂ ਕਰੋੜਾਂ ਨਾਲ ਖੇਡੇਗਾ, ਉਹ ਰੁਤਬਾ, ਪੈਸਾ, ਦੌਲਤ ਸਭ ਕੁਝ ਕਮਾਵੇਗਾ। ਰਾਹੂ ਦੋਸ਼, ਪਿੱਤਰ ਦੋਸ਼, ਨਜ਼ਰ ਦੋਸ਼, ਮੰਗਲ ਦੋਸ਼ ਸਭ ਕੁਝ ਉਸ ਤੋਂ ਦੂਰ ਹੋ ਰਹੇਗਾ। ਰੱਖੜੀ ਤੇ ਭਰਾ ਨੂੰ ਕਾਲੀ ਰੱਖੜੀ ਨਹੀਂ ਬੰਨ੍ਹਣੀ ਚਾਹੀਦੀ, ਇਹ ਬਹੁਤ ਜ਼ਿਆਦਾ ਅਸ਼ੁਭ ਮੰਨੀ ਜਾਂਦੀ ਹੈ। ਭਰਾ ਦੇ ਗੁੱਟ ਤੇ ਲਾਲ ਰੰਗ ਦੀ ਰੱਖੜੀ ਬੰਨ੍ਹਣਾ ਹਮੇਸ਼ਾ ਸ਼ੁਭ ਮੰਨਿਆ ਜਾਂਦਾ ਹੈ। ਰੱਖੜੀ ਦੇ ਤਿਉਹਾਰ ਦੇ ਮੌਕੇ ਤੇ ਭੈਣ ਨੂੰ ਕਦੇ ਵੀ ਚਾਕੂ, ਬਲੇਡ ਆਦਿ ਤੋਹਫੇ ਨਹੀਂ ਦੇਣੇ ਚਾਹੀਦੇ। ਇਸ ਦਾ ਜੀਵਨ ਤੇ ਬਹੁਤ ਜ਼ਿਆਦਾ ਨਕਾਰਾਤਮਕ ਤੇ ਡੂੰਘਾ ਪ੍ਰਭਾਵ ਪੈਂਦਾ ਹੈ। ਅਜਿਹੀ ਸਥਿਤੀ ਵਿੱਚ ਭੈਣ ਨੂੰ ਚਿੱਟੇ ਕੱਪੜੇ ਨਹੀਂ ਦੇਣੇ ਚਾਹੀਦੇ। ਭੈਣ ਨੂੰ ਕੋਈ ਵੀ ਚੱਪਲ, ਜੁੱਤੀ ਨਹੀਂ ਦੇਣੀ ਚਾਹੀਦੀ। ਇੱਕ ਸੁੰਦਰ ਤੋਹਫਾ ਜ਼ਰੂਰ ਦੇਣਾ ਚਾਹੀਦਾ ਹੈ। ਜੇਕਰ ਕੋਈ ਪਿਆਰ ਕਰਨ ਵਾਲੀ ਭੈਣ ਆਪਣੇ ਭਰਾ ਨੂੰ ਆਪਣਾ ਭਰਾ ਬਣਾਉਂਦੀ ਹੈ ਤਾਂ ਉਸ ਨੂੰ ਭਰਾ ਦਾ ਦਰਜਾ ਦਿੰਦੀ ਹੈ, ਤਾਂ ਭਰਾ ਘੱਟੋ ਘੱਟ ਆਪਣੀ ਭੈਣ ਲਈ ਇੰਨਾ ਕੁਝ ਤਾਂ ਕਰ ਹੀ ਸਕਦਾ ਹੈ। ਇਸ ਨਾਲ ਬਹੁਤ ਸ਼ਾਂਤੀ ਅਤੇ ਖੁਸ਼ੀ ਵੀ ਮਿਲਦੀ ਹੈ।
ਧਾਰਮਿਕ ਗ੍ਰੰਥਾਂ ਦੇ ਅਨੁਸਾਰ ਇਹ ਮੰਨਿਆ ਜਾਂਦਾ ਹੈ ਕਿ ਭੈਣ ਨੂੰ ਖੁਦ ਭਰਾ ਦੇ ਘਰ ਜਾ ਕੇ ਭੈਣ ਨੂੰ ਰੱਖੜੀ ਬੰਨ੍ਹਣੀ ਚਾਹੀਦੀ ਹੈ। ਧਰਮ ਗ੍ਰੰਥਾਂ ਦੇ ਅਨੁਸਾਰ, ਵੇਦਾਂ ਅਤੇ ਪੁਰਾਣਾਂ ਦੇ ਅਨੁਸਾਰ ਇਹ ਮੰਨਿਆ ਜਾਂਦਾ ਹੈ ਕਿ ਜੋ ਭੈਣ ਰੱਖੜੀ ਵਾਲੇ ਦਿਨ ਆਪਣੇ ਭਰਾ ਦੇ ਘਰ ਨਹੀਂ ਜਾਂਦੀ ਅਤੇ ਆਪਣੀ ਭੈਣ ਦੇ ਘਰ ਭਰਾ ਆਉਂਦਾ ਹੈ, ਉਸ ਭੈਣ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ। ਇਸ ਲਈ ਇੱਕ ਪਰੰਪਰਾ ਵੀ ਹੈ ਕਿ ਰੱਖੜੀ ਵਾਲੇ ਦਿਨ ਭੈਣ ਨੂੰ ਆਪਣੇ ਭਰਾ ਦੇ ਘਰ ਜਾਣਾ ਚਾਹੀਦਾ ਹੈ। ਭਰਾ ਭਾਵੇਂ ਕਿਤੇ ਵੀ ਹੋਵੇ, ਭੈਣ ਨੂੰ ਜ਼ਰੂਰ ਜਾਣਾ ਚਾਹੀਦਾ ਹੈ। ਜੇਕਰ ਤੁਹਾਡਾ ਭਰਾ ਤੁਹਾਡੇ ਨਾਲ ਨਹੀਂ ਹੈ, ਵਿਦੇਸ਼ ਵਿੱਚ ਰਹਿੰਦਾ ਹੈ, ਤਾਂ ਕਿਸੇ ਵੀ ਕਾਰਨ ਕਰਕੇ ਤੁਸੀਂ ਆਪਣੇ ਭਰਾ ਦੇ ਕੋਲ ਨਹੀਂ ਜਾ ਸਕਦੇ, ਤਾਂ ਤੁਸੀਂ ਆਪਣੇ ਭਰਾ ਦੇ ਨਾਂ 'ਤੇ ਰੱਖੜੀ ਥਾਲੀ, ਮਿਠਾਈਆਂ, ਅਕਸ਼ਤ, ਚੌਲ, ਰੋਲੀ, ਚੰਦਨ ਦਾ ਤਿਲਕ ਤਿਆਰ ਕਰ ਸਕਦੇ ਹੋ ਤੇ ਭਗਵਾਨ ਗਣੇਸ਼ ਜੀ ਨੂੰ ਜਾਂ ਤੁਸੀਂ ਜਿਸ ਨੂੰ ਵੀ ਮੰਨਦੇ ਹੋ ਉਸ ਨੂੰ ਆਪਣਾ ਭਰਾ ਮੰਨ ਕੇ ਉਸਦੇ ਗੁੱਟ 'ਤੇ ਰੱਖੜੀ ਬੰਨ੍ਹ ਸਕਦੇ ਹੋ। ਉਹ ਰਾਖੀ ਆਪਣੇ ਆਪ ਤੁਹਾਡੇ ਭਰਾ ਦੇ ਗੁੱਟ 'ਤੇ ਪਹੁੰਚ ਜਾਵੇਗੀ। ਭਾਵੇਂ ਤੁਸੀਂ ਇਸ ਨੂੰ ਸ਼੍ਰੀ ਕ੍ਰਿਸ਼ਨ ਨੂੰ ਬੰਨੋ ਜਾਂ ਨਾਰਾਇਣ ਜੀ ਨੂੰ, ਜਿਸ ਕਿਸੇ ਦੇ ਵੀ ਤੁਸੀਂ ਭਗਤ ਹੋ ਉਸ ਦੇ ਗੁੱਟ 'ਤੇ ਬੰਨੋ, ਉਹ ਰੱਖੜੀ ਆਪਣੇ ਆਪ ਤੁਹਾਡੇ ਭਰਾ ਦੇ ਗੁੱਟ 'ਤੇ ਪਹੁੰਚ ਜਾਵੇਗੀ। ਅਤੇ ਅਜਿਹੀ ਰਾਖੀ ਜੋ ਦਿਲ ਵਿੱਚ ਬੱਝੀ ਹੋਈ ਹੈ, ਸੱਚੀ ਸ਼ਰਧਾ ਨਾਲ ਬੰਨੀ ਹੋਈ ਹੈ, ਪਰ ਭਗਵਾਨ ਵਰਗੀ ਬਣ ਜਾਂਦੀ ਹੈ। ਹੁਣ ਅਸੀਂ ਜਾਣਾਂਗੇ ਕਿ ਰੱਖੜੀ ਦੇ ਦੌਰਾਨ ਭੋਜਨ ਲਸਣ ਅਤੇ ਪਿਆਜ਼ ਤੋਂ ਬਿਨਾਂ ਤਿਆਰ ਕਰਨਾ ਚਾਹੀਦਾ ਹੈ, ਕਿਉਂਕਿ ਇਸ ਸਮੇਂ ਪਰਮਾਤਮਾ ਖੁਦ ਬ੍ਰਹਮ ਸ਼ਕਤੀਆਂ ਨੂੰ ਧਰਤੀ 'ਤੇ ਚਲਾਉਂਦਾ ਹੈ। ਉਹ ਆਪਣੇ ਭਗਤਾਂ ਨੂੰ ਰੱਖੜੀ ਬੰਨ੍ਹਵਾਉਣ ਲਈ ਵੀ ਧਰਤੀ 'ਤੇ ਆਉਂਦਾ ਹੈ ਅਤੇ ਭਗਵਾਨ ਨੂੰ ਭੋਜਨ ਚੜਾਉਂਦਾ ਹੈ। ਅਜਿਹੀ ਸਥਿਤੀ ਵਿੱਚ ਉਸ ਦਿਨ ਭਰਾਵਾਂ ਵਿੱਚ ਭਗਵਾਨ ਵਸਦਾ ਹੈ, ਭਰਾ ਦੇ ਅੰਦਰ ਭਗਵਾਨ ਵਸਦਾ ਹੈ। ਐਸੇ ਲਈ ਇਸ ਦਿਨ ਲਸਣ, ਪਿਆਜ਼, ਮਾਸ, ਸ਼ਰਾਬ, ਸਿਗਰਟ, ਗੁਟਕਾ ਆਦਿ ਕਦੇ ਵੀ ਸਾਨੂੰ ਨਹੀਂ ਖਾਣਾ ਚਾਹੀਦਾ, ਨਹੀਂ ਤਾਂ ਰੱਖੜੀ ਟੁੱਟ ਜਾਵੇਗੀ, ਭੈਣ ਦਾ ਵਰਤ ਟੁੱਟ ਜਾਵੇਗਾ। ਤੁਸੀਂ ਭੋਜਨ ਵਿੱਚ ਰੰਗ ਵੀ ਪਾ ਸਕਦੇ ਹੋ। ਪੂੜੀ, ਖੀਰ, ਮਿੱਠਾ ਹਲਵਾ ਜ਼ਰੂਰ ਬਣਾਓ। ਮਿੱਠੀ ਸੇਵੀਆਂ, ਘਰ ਵਿੱਚ ਕੁਝ ਮਿੱਠਾ ਜ਼ਰੂਰ ਹੋਣਾ ਚਾਹੀਦਾ ਹੈ, ਕਿਉਂਕਿ ਇਸ ਦਿਨ ਭਰਾ ਵਿੱਚ ਭਗਵਾਨ ਵਸਦਾ ਹੈ ਅਤੇ ਭੈਣ ਨੂੰ ਬਹੁਤ ਸਾਰੀਆਂ ਅਸ਼ੀਸ਼ਾਂ ਵੀ ਮਿਲਦੀਆਂ ਹਨ। ਇਸ ਲਈ ਮਿੱਠਾ ਜ਼ਰੂਰ ਤਿਆਰ ਕਰਨਾ ਚਾਹੀਦਾ ਹੈ। ਭਾਵੇਂ ਤੁਸੀਂ ਕੁਝ ਨਾ ਬਣਾਓ, ਪਰ ਮਿੱਠੀ ਸੇਵੀਆਂ ਤਿਆਰ ਕਰਕੇ ਭਗਵਾਨ ਜੀ ਨੂੰ ਭੋਗ ਜ਼ਰੂਰ ਚੜਾਉਣਾ ਚਾਹੀਦਾ ਹੈ। ਇਸ ਤੋਂ ਬਾਅਦ ਹੀ ਤੁਹਾਨੂੰ ਰੱਖੜੀ ਦਾ ਤਿਉਹਾਰ ਮਨਾਉਣਾ ਚਾਹੀਦਾ ਹੈ। ਇਸ ਨੂੰ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਤੁਸੀਂ ਰਸੀਲੇ ਆਲੂ ਦੀ ਕੜ੍ਹੀ, ਗੋਭੀ ਦੀ ਕੜ੍ਹੀ, ਕੇਲੇ ਦੀ ਕੜ੍ਹੀ, ਮਸਾਲੇਦਾਰ ਗੋਭੀ ਆਲੂ ਮਟਰ ਪੁਲਾਓ, ਪਨੀਰ ਪੁਲਾਓ ਅਤੇ ਖੀਰੇ ਦਾ ਰਾਇਤਾ ਵੀ ਬਣਾ ਸਕਦੇ ਹੋ। ਇਸ ਦਿਨ ਘਰ ਵਿੱਚ ਪਕਾਇਆ ਹੋਇਆ ਭੋਜਨ ਪਕਾਉਣਾ ਚਾਹੀਦਾ ਹੈ। ਇਸ ਦਿਨ ਘਰ ਵਿੱਚ ਕੋਈ ਵੀ ਭੋਜਨ ਭੇਟ ਨਹੀਂ ਕਰਨਾ ਚਾਹੀਦਾ, ਇਸ ਨੂੰ ਅਸ਼ੁਭ ਮੰਨਿਆ ਜਾਂਦਾ ਹੈ। ਪਕਾਇਆ ਹੋਇਆ ਭੋਜਨ ਤਵੇ 'ਤੇ ਚੜ੍ਹਾ ਕੇ ਬਣਾਇਆ ਜਾਣਾ ਚਾਹੀਦਾ ਹੈ। ਇਸ ਨੂੰ ਸਿਰਫ ਪਕਾਇਆ ਹੋਇਆ ਭੋਜਨ ਮੰਨਿਆ ਜਾਂਦਾ ਹੈ। ਧਰਮ ਗ੍ਰੰਥ ਦੇ ਅਨੁਸਾਰ ਇਸ ਨੂੰ ਪਕਾਇਆ ਹੋਇਆ ਭੋਜਨ ਹੀ ਮੰਨਿਆ ਜਾਂਦਾ ਹੈ।
ਜੋ ਤਿਉਹਾਰ ਦੇ ਸ਼ੁਭ ਸਮੇਂ ਤੇ ਬਣਾਇਆ ਜਾਂਦਾ ਹੈ। ਸ਼ਰਧਾਲੂ ਇਸ ਨੂੰ ਨਿੱਜੀ ਤੌਰ ਤੇ ਸਵੀਕਾਰ ਕਰਦੇ ਹਨ। ਇਸ ਨੂੰ ਭਗਵਾਨ ਨੂੰ ਭੇਟ ਕਰਨ ਤੇ ਰੱਖੜੀ ਬੰਨ੍ਹਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਕੁਝ ਸਮੇਂ ਤੇ ਭਗਵਾਨ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਣ ਤੋਂ ਬਾਅਦ ਹੀ ਭੈਣ ਆਪਣਾ ਵਰਤ ਤੋੜਦੀ ਹੈ। ਭੈਣ ਨੂੰ ਭਰਾ ਨੂੰ ਇੱਕ ਟੁਕੜਾ ਖੁਆਉਣਾ ਚਾਹੀਦਾ ਹੈ ਅਤੇ ਭਰਾ ਨੂੰ ਵੀ ਭੈਣ ਦਾ ਵਰਤ ਪੂਰਾ ਕਰਾਉਣਾ ਚਾਹੀਦਾ ਹੈ। ਭੈਣ ਨੂੰ ਇੱਕ ਟੁਕੜਾ ਖੁਆਓ, ਇਸ ਦੇ ਨਾਲ ਹੀ ਪਿਆਰ ਵੱਧਦਾ ਹੈ ਅਤੇ ਪਰਮਾਤਮਾ ਬਹੁਤ ਸਾਰੇ ਆਸ਼ੀਰਵਾਦ ਅਤੇ ਅਸੀਸਾਂ ਦਿੰਦਾ ਹੈ। ਆਪਣੇ ਸਵਰਗ ਵਿੱਚ ਵਾਪਸ ਚਲਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਜੇਕਰ ਭੈਣ ਇਸ ਦਿਨ ਭਰਾ ਲਈ ਵਰਤ ਨਹੀਂ ਰੱਖਦੀ ਤੇ ਰੱਖੜੀ ਤੇ ਇਸ ਤਰ੍ਹਾਂ ਰੱਖੜੀ ਬੰਨ੍ਹ ਦਿੰਦੀ ਹੈ ਤਾਂ ਭਰਾ ਦੀ ਉਮਰ ਘੱਟ ਜਾਂਦੀ ਹੈ ਅਤੇ ਭਗਵਾਨ ਵੀ ਨਾਰਾਜ਼ ਹੋ ਜਾਂਦੇ ਹਨ ਤੇ ਵਰਤ ਟੁੱਟ ਜਾਂਦਾ ਹੈ। ਕਿਸੇ ਵੀ ਭਰਾ ਦੀ ਭੈਣ ਨੂੰ ਇਸ ਦਿਨ ਵਰਤ ਰੱਖਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਭਰਾ ਦੀ ਉਮਰ ਵੱਧਦੀ ਹੈ, ਪਿਆਰ ਵੱਧਦਾ ਹੈ ਅਤੇ ਭਗਵਾਨ ਵੀ ਖੁਸ਼ ਰਹਿੰਦੇ ਹਨ। ਨਹੀਂ ਤਾਂ ਰੱਖੜੀ ਦਾ ਕੋਈ ਵੀ ਲਾਭ ਨਹੀਂ ਹੋਵੇਗਾ। ਜੇਕਰ ਸ਼ੁੱਕਰਵਾਰ ਰੱਖੜੀ ਤੇ ਆਉਂਦਾ ਹੈ ਤਾਂ ਮਾਤਾ ਸੰਤੋਸ਼ੀ ਦਾ ਵਰਤ ਰੱਖਣ ਵਾਲਿਆਂ ਨੂੰ ਘਰ ਵਿੱਚ ਖੱਟਾ ਭੋਜਨ ਨਹੀਂ ਬਣਾਉਣਾ ਚਾਹੀਦਾ। ਖੱਟਾ ਭੋਜਨ, ਖੱਟੀ ਇਮਲੀ, ਇਮਲੀ ਦੀ ਚਟਨੀ, ਪਾਣੀ ਪੂਰੀ ਨਹੀਂ ਬਣਾਉਣਾ ਚਾਹੀਦਾ। ਨਿੰਬੂ, ਖੱਟਾ ਅੰਬ ਆਦਿ ਨਹੀਂ ਖਾਣਾ ਚਾਹੀਦਾ। ਇਸ ਨਾਲ ਮਾਤਾ ਸੰਤੋਸ਼ੀ ਗੁੱਸੇ ਹੋ ਜਾਂਦੀ ਹੈ। ਜੇਕਰ ਤੁਸੀਂ ਸੰਤੋਸ਼ੀ ਮਾਤਾ ਦਾ ਵਰਤ ਰੱਖਦੇ ਹੋ ਤੇ ਪੂਜਾ ਕਰਦੇ ਹੋ ਤਾਂ ਥੋੜ੍ਹਾ ਸਬਰ ਰੱਖੋ, ਨਹੀਂ ਤਾਂ ਮਾਤਾ ਸੰਤੋਸ਼ੀ ਗੁੱਸੇ ਹੋ ਜਾਵੇਗੀ। ਮਾਤਾ ਸੰਤੋਸ਼ੀ ਖੱਟਾ ਭੋਜਨ ਨੂੰ ਬਹੁਤ ਨਫ਼ਰਤ ਕਰਦੀ ਹੈ, ਉਹ ਇਸ ਨੂੰ ਬਰਦਾਸ਼ਤ ਨਹੀਂ ਕਰ ਸਕਦੀ, ਕਿਉਂਕਿ ਜਦੋਂ ਰੱਖੜੀ ਸ਼ੁੱਕਰਵਾਰ ਨੂੰ ਪੈਂਦੀ ਹੈ ਤਾਂ ਮਾਤਾ ਸੰਤੋਸ਼ੀ ਵੀ ਕਿਰਿਆਸ਼ੀਲ ਅਵਸਥਾ ਵਿੱਚ ਹੁੰਦੀ ਹੈ, ਕਿਉਂਕਿ ਸ਼ੁੱਕਰਵਾਰ ਜਾਂ ਸੰਤੋਸ਼ੀ ਦਾ ਜਨਮ ਹੁੰਦਾ ਹੈ। ਇਸ ਲਈ ਕੁਝ ਨਿਯਮਾਂ ਦੀ ਪਾਲਣਾ ਕਰਨੀ ਜ਼ਰੂਰੀ ਹੁੰਦੀ ਹੈ। ਰੱਖੜੀ ਤੇ ਜੇਕਰ ਕੋਈ ਭੈਣ ਅਜਿਹਾ ਉਪਾਅ ਕਰਦੀ ਹੈ ਤਾਂ ਦੁਨੀਆ ਦੀ ਕੋਈ ਵੀ ਸ਼ਕਤੀ ਜਾਂ ਤਾਕਤ ਉਸ ਨੂੰ ਅਮੀਰ ਬਣਨ ਤੋਂ ਨਹੀਂ ਰੋਕ ਸਕਦੀ। ਇਹ ਉਪਾਅ ਸਾਡੇ ਘਰ ਵੀ ਕੀਤਾ ਜਾਂਦਾ ਹੈ। ਭਰਾ ਨੂੰ ਉੱਚਾ ਅਹੁਦਾ ਵੀ ਮਿਲਦਾ ਹੈ, ਸਰਕਾਰੀ ਨੌਕਰੀ ਮਿਲਦੀ ਹੈ। ਕਾਰੋਬਾਰ ਜੇਕਰ ਸੁਸਤ ਹੋਵੇ ਤਾਂ ਕਾਰੋਬਾਰ ਉੱਡਦੇ ਪੰਛੀ ਵਾਂਗ ਚੱਲਦਾ ਰਹਿੰਦਾ ਹੈ। ਜੋ ਮੁਸੀਬਤ ਹੁੰਦਾ ਹੈ ਉਹ ਕਦੇ ਵੀ ਬੁਰੀ ਨਜ਼ਰ ਤੋਂ ਪ੍ਰਭਾਵਿਤ ਨਹੀਂ ਹੁੰਦਾ, ਉਹ ਕਿਸੇ ਹਾਦਸੇ ਵਿੱਚ ਨਹੀਂ ਮਰਦਾ। ਇਸ ਉਪਾਅ ਨੂੰ ਕਰਨ ਤੋਂ ਬਾਅਦ ਭਰਾ ਅਤੇ ਭੈਣ ਦੇ ਵਿਚਕਾਰ ਪਿਆਰ ਵੱਧਦਾ ਹੈ। ਇਸ ਲਈ ਧਿਆਨ ਨਾਲ ਸੁਣੋ ਕਿ ਤੁਹਾਨੂੰ ਕੀ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ ਤੋਂ ਬਾਅਦ ਆਪਣੇ ਹੱਥ ਵਿੱਚ ਕੁਝ ਪੈਸੇ ਲਵੋ ਅਤੇ ਆਪਣੀ ਮੁੱਠੀ ਬੰਦ ਕਰੋ ਅਤੇ ਇਸ ਨੂੰ ਆਪਣੇ ਭਰਾ ਦੇ ਉੱਤੇ 7 ਵਾਰ ਚੜਾਓ। ਆਪਣੀ ਮੁੱਠੀ ਵਿੱਚ ਜੋ ਵੀ ਪੈਸੇ ਸੀ ਉਸ ਨੂੰ ਲੈ ਕੇ ਰੱਖੜੀ ਖਰੀਦੋ। ਇਸ ਨੂੰ ਪਿੱਪਲ ਦੇ ਦਰਖਤ ਜਾਂ ਫਿਰ ਕਿਸੇ ਵੀ ਧਾਰਮਿਕ ਦਰਖਤ ਤੇ ਬੰਨ੍ਹ ਦੇਵੋ। ਦਰਖਤ ਤੇ ਤਿਲ ਲਗਾਓ, ਮਿੱਠਾ ਭੋਗ ਚੜਾਓ ਅਤੇ ਦਰਖਤ ਤੇ ਰੱਖੜੀ ਬੰਨੋ। ਇਹ ਤੁਹਾਡੇ ਭਰਾ ਦੀ ਰੱਖਿਆ ਕਰੇਗਾ ਅਤੇ ਉਹ ਜੇਤੂ ਹੋਵੇਗਾ। ਅਜਿਹਾ ਕਰਨ ਨਾਲ ਭੈਣ ਅਤੇ ਭਰਾ ਦੋਵਾਂ ਨੂੰ ਲਾਭ ਹੋਵੇਗਾ। ਭਰਾ ਕਦੇ ਵੀ ਬੁਰੀ ਨਜ਼ਰ, ਕਾਲ ਸਰਪ ਦੋਸ਼, ਪਿੱਤਰ ਦੋਸ਼, ਰਾਹੂ ਦੋਸ਼, ਸ਼ਨੀ ਦੋਸ਼ ਅਤੇ ਭਿਆਨਕ ਗਰੀਬੀ ਤੋਂ ਪ੍ਰਭਾਵਿਤ ਨਹੀਂ ਹੋਵੇਗਾ। ਜੇਕਰ ਇਹ ਉਪਾਅ ਰੱਖੜੀ ਵਾਲੇ ਦਿਨ ਕੀਤਾ ਜਾਵੇ ਤਾਂ ਭਰਾ ਨੂੰ ਅਮੀਰ ਬਣਨ ਤੋਂ ਕੋਈ ਵੀ ਨਹੀਂ ਰੋਕ ਸਕਦਾ। ਤਰੱਕੀ ਦਿਨ ਦੂਣੀ ਅਤੇ ਰਾਤ ਚੌਗੁਣੀ ਹੋ ਜਾਂਦੀ ਹੈ। ਭੈਣ ਦਾ ਭਰਾ ਲਈ ਪਿਆਰ ਵੀ ਵੱਧਦਾ ਹੈ। ਘਰ ਵਿੱਚ ਇੰਨੀ ਦੌਲਤ ਆ ਜਾਂਦੀ ਹੈ ਕਿ ਤੁਸੀਂ ਇਸ ਨੂੰ ਸੰਭਾਲ ਨਹੀਂ ਸਕੋਗੇ।
ਇਹ ਉਪਾਅ ਖਾਸ ਕਰਕੇ ਰੱਖੜੀ ਵਾਲੇ ਦਿਨ ਕੀਤਾ ਜਾਂਦਾ ਹੈ। ਇਹ ਸਾਲ ਵਿੱਚ ਸਿਰਫ ਇੱਕ ਵਾਰ ਆਉਂਦਾ ਹੈ। ਕੌਣ ਜਾਣਦਾ ਹੈ ਕਿ ਤੁਹਾਡੀ ਕਿਸਮਤ ਇਸ ਉਪਾਅ ਨਾਲ ਚਮਕ ਸਕਦੀ ਹੈ, ਕਿਉਂਕਿ ਸਾਨੂੰ ਨਹੀਂ ਪਤਾ ਕਿ ਕਿਸੇ ਦੀ ਕਿਸਮਤ ਕਦੋਂ ਸੱਤਵੇਂ ਅਸਮਾਨ ਨੂੰ ਛੂਹੇਗੀ। ਖੁਦ ਪਰਮਾਤਮਾ ਵੀ ਸੱਚੇ ਦਿਲ ਨਾਲ ਕੀਤੇ ਗਏ ਉਪਾਅ ਨੂੰ ਅਸਫਲ ਨਹੀਂ ਕਰਦਾ। ਜੇਕਰ ਕੋਈ ਵੀ ਭੈਣ ਆਪਣੇ ਭਰਾ ਲਈ ਇਹ ਉਪਾਅ ਕਰਦੀ ਹੈ ਤਾਂ ਖੁਦ ਪਰਮਾਤਮਾ ਵੀ ਇਸ ਉਪਾਅ ਨੂੰ ਵਿਅਰਥ ਨਹੀਂ ਜਾਣ ਦਿੰਦਾ, ਕਿਉਂਕਿ ਇਸ ਵਿੱਚ ਇੱਕ ਭੈਣ ਦਾ ਹੱਥ ਹੁੰਦਾ ਹੈ। ਉਸਦਾ ਆਪਣੇ ਭਰਾ ਦੇ ਪ੍ਰਤੀ ਪਿਆਰ, ਸਨੇਹ, ਸੱਚੀ ਸ਼ਰਧਾ ਹੁੰਦੀ ਹੈ ਅਤੇ ਇਸ ਸ਼ਰਧਾ ਨੂੰ ਦੇਖ ਕੇ ਪਰਮਾਤਮਾ ਇਸ ਉਪਾਅ ਨੂੰ ਸਫਲ ਬਣਾਉਂਦਾ ਹੈ। ਹੁਣ ਜੇਕਰ ਗਲਤੀ ਨਾਲ ਵੀ ਕੋਈ ਭਾਦੋ ਕਾਲ ਦੇ ਦੌਰਾਨ ਭਰਾ ਨੂੰ ਰੱਖੜੀ ਬੰਨ੍ਹਦਾ ਹੈ ਤਾਂ ਭਾਦਰਾ ਦੇ ਕ੍ਰੋਧ ਤੋਂ ਕਿਵੇਂ ਬਚਿਆ ਜਾਵੇ, ਕਿਹੜੇ ਉਪਾਅ ਕਰਨੇ ਚਾਹੀਦੇ ਹਨ ਤਾਂ ਜੋ ਭਰਾ ਨੂੰ ਕੋਈ ਵੀ ਮੁਸੀਬਤ ਨਾ ਆਵੇ। ਇਹ ਮੰਨਿਆ ਜਾਂਦਾ ਹੈ ਕਿ ਜੇਕਰ ਅਸੀਂ ਭਾਦਰਾ ਦਾ ਸਤਿਕਾਰ ਕਰਦੇ ਹਾਂ ਤਾਂ ਨਿਯਮਾਂ ਦੇ ਅਨੁਸਾਰ ਉਸ ਦੀ ਪੂਜਾ ਕਰਦੇ ਹਾਂ, ਤਾਂ ਉਸ ਦੇ 12 ਨਾਮਾਂ ਦਾ ਜਾਪ ਕਰਦੇ ਹਾਂ, ਤਾਂ ਉਸ ਦੀ ਭਾਦਰਾ ਦੇ ਕ੍ਰੋਧ ਤੋਂ ਬਚ ਜਾਓਗੇ। ਇਸ ਦੇ ਨਾਲ ਹੀ ਮਾਂ ਲਕਸ਼ਮੀ ਦੇ ਨਾਲ ਹੋਰ ਦੇਵੀ ਦੇਵਤਿਆਂ ਦੀ ਪੂਜਾ ਕਰੋ ਅਤੇ ਭਰਾ ਦੀ ਰੱਖਿਆ ਲਈ ਪ੍ਰਾਰਥਨਾ ਕਰੋ। ਪਰ ਭਰਾਵਾਂ ਦੀ ਖੁਸ਼ਹਾਲੀ ਲਈ ਤੁਹਾਨੂੰ ਭਾਦਰਾ ਕਾਲ ਦਾ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ ਹੈ। ਹਰ ਸਮੱਸਿਆ ਦਾ ਹੱਲ ਸ਼ਾਸਤਰਾਂ ਵਿੱਚ ਲਿਖਿਆ ਗਿਆ ਹੈ। ਜੇਕਰ ਕੋਈ ਪਤਨੀ ਮਹਿਸੂਸ ਕਰਦੀ ਹੈ ਕਿ ਉਸਦੇ ਪਤੀ ਨੂੰ ਉਸਦੇ ਪਰਿਵਾਰ ਦੇ ਮੈਂਬਰ ਸਤਿਕਾਰ ਨਹੀਂ ਦਿੰਦੇ, ਤਾਂ ਤੁਸੀਂ ਇਹ ਬਹੁਤ ਸੌਖਾ ਉਪਾਅ ਕਰ ਸਕਦੇ ਹੋ। ਤੁਸੀਂ ਕੁਝ ਦਿਨਾਂ ਵਿੱਚ ਇਸ ਦਾ ਪ੍ਰਭਾਵ ਵੀ ਵੇਖੋਗੇ। ਤੁਹਾਡੇ ਪਤੀ ਨੂੰ ਤੁਹਾਡੇ ਘਰ ਵਿੱਚ ਸਤਿਕਾਰ ਮਿਲੇਗਾ, ਇਸ ਦਾ ਉਹ ਹੱਕਦਾਰ ਹੈ। ਹਰ ਕੋਈ ਚਾਹੁੰਦਾ ਹੈ ਕਿ ਸਮਾਜ ਵਿੱਚ ਹਰ ਕੋਈ ਉਸਦਾ ਸਤਿਕਾਰ ਕਰੇ ਅਤੇ ਉਸ ਨੂੰ ਸਤਿਕਾਰ ਮਿਲੇ। ਕਈ ਵਾਰ ਅਜਿਹਾ ਵੀ ਹੁੰਦਾ ਹੈ ਕਿ ਨਕਾਰਾਤਮਕ ਊਰਜਾ ਵਾਲੇ ਵਿਅਕਤੀ ਨੂੰ ਸਹੀ ਸਤਿਕਾਰ ਨਹੀਂ ਮਿਲਦਾ। ਇਸ ਦੇ ਨਾਲ ਹੀ ਜੋਤਿਸ਼ ਵਿੱਚ ਕੁਝ ਅਜਿਹੇ ਵੀ ਉਪਾਅ ਦੱਸੇ ਗਏ ਹਨ ਜਿਨ੍ਹਾਂ ਦੀ ਵਜ੍ਹਾ ਨਾਲ ਵਿਅਕਤੀ ਦੀ ਇੱਜ਼ਤ, ਪੈਸਾ ਅਤੇ ਨੌਕਰੀ ਆਦਿ ਵੀ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ ਤੇ ਨਾਲ ਹੀ ਬਹੁਤ ਸਾਰੇ ਲੋਕ ਤੁਹਾਡਾ ਸਤਿਕਾਰ ਕਰਨ ਲੱਗ ਪੈਂਦੇ ਹਨ। ਤਾਂ ਉਹ ਜਾਣਦੇ ਹਾਂ ਕੁਝ ਅਜਿਹੇ ਉਪਾਵਾਂ ਬਾਰੇ। ਜੇਕਰ ਤੁਸੀਂ ਸਮਾਜ ਅਤੇ ਆਪਣੇ ਸਹੁਰੇ ਘਰ ਵਿੱਚ ਇੱਜ਼ਤ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਰਾਤ ਨੂੰ ਸੌਂਦੇ ਸਮੇਂ ਤਾਂਬੇ ਦੇ ਭਾਂਡੇ ਵਿੱਚ ਪਾਣੀ ਰੱਖਣਾ ਪਵੇਗਾ ਅਤੇ ਉਸ ਭਾਂਡੇ ਵਿੱਚ ਸੋਨੇ ਜਾਂ ਚਾਂਦੀ ਦਾ ਸਿੱਕਾ ਜਾਂ ਗਹਿਣਾ ਰੱਖਣਾ ਪਵੇਗਾ ਅਤੇ ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਮੂੰਹ ਖੋਲ੍ਹੋ ਬਿਨਾਂ ਉਹ ਪਾਣੀ ਪੀਣਾ ਪਵੇਗਾ। ਅਜਿਹਾ ਕਰਨ ਨਾਲ ਵਿਅਕਤੀ ਨੂੰ ਸਹੀ ਸਤਿਕਾਰ ਮਿਲਣਾ ਸ਼ੁਰੂ ਹੋ ਜਾਵੇਗਾ। ਨਾਲ ਹੀ ਉਹ ਉਪਾਅ ਨਾਲ ਤੁਹਾਡੀ ਜ਼ਿੰਦਗੀ ਦਾ ਸਾਰਾ ਤਣਾਅ ਵੀ ਖਤਮ ਹੋ ਜਾਵੇਗਾ। ਤੁਹਾਡੇ ਮਨ ਜਾਂ ਦਿਲ ਵਿੱਚ ਕੋਈ ਵੀ ਤਣਾਅ ਹੈ, ਉਹ ਵੀ ਖਤਮ ਹੋ ਜਾਵੇਗਾ। ਰਾਤ ਨੂੰ ਸੌਂਦੇ ਸਮੇਂ ਆਪਣੇ ਬਿਸਤਰੇ ਦੇ ਹੇਠਾਂ ਇੱਕ ਭਾਂਡੇ ਵਿੱਚ ਕੁਝ ਪਾਣੀ ਰੱਖੋ ਅਤੇ ਸਵੇਰੇ ਉਸ ਪਾਣੀ ਨੂੰ ਘਰ ਦੇ ਬਾਹਰ ਸੁੱਟ ਦੇਵੋ। ਅਜਿਹਾ ਕਰਨ ਨਾਲ ਜੇਕਰ ਕੋਈ ਵੀ ਤੁਹਾਡੇ ਘਰ ਵਿੱਚ ਲੜਾਈ ਝਗੜੇ, ਬਹਿਸ ਹੁੰਦੀ ਹੈ ਜਾਂ ਕੋਈ ਵਿਅਕਤੀ ਤੁਹਾਡੇ ਤੇ ਦੋਸ਼ ਲਗਾਉਂਦਾ ਆ ਤਾਂ ਉਹ ਵੀ ਸੱਚ ਸਾਬਿਤ ਨਹੀਂ ਹੁੰਦਾ। ਇਸ ਉਪਾਅ ਨੂੰ ਕਰਨ ਨਾਲ ਤੁਹਾਨੂੰ ਹਰ ਤਰ੍ਹਾਂ ਦੇ ਵਿਵਾਦਾਂ ਤੋਂ ਸੁਰੱਖਿਆ ਮਿਲਦੀ ਹੈ। ਇਸ ਨਾਲ ਤੁਹਾਡੇ ਤੇ ਜੋ ਵੀ ਨਕਾਰਾਤਮਕਤਾ ਹੈ, ਜੇਕਰ ਘਰ ਵਿੱਚ ਨਕਾਰਾਤਮਕਤਾ ਹੈ, ਉਹ ਸਭ ਇਸ ਪਾਣੀ ਨਾਲ ਘਰ ਤੋਂ ਬਾਹਰ ਚਲੀ ਜਾਵੇਗੀ। ਜੇਕਰ ਤੁਸੀਂ ਇਹ ਉਪਾਅ ਰੋਜ਼ਾਨਾ ਕਰੋਗੇ ਤਾਂ ਕੁਝ ਦਿਨਾਂ ਵਿੱਚ ਹੀ ਤੁਹਾਨੂੰ ਇਸ ਦਾ ਪ੍ਰਭਾਵ ਦਿਖਾਈ ਦੇਣਾ ਸ਼ੁਰੂ ਹੋ ਜਾਵੇਗਾ।
ਭਗਤ ਸਮਾਜ ਸਤਿਕਾਰ ਪ੍ਰਾਪਤ ਕਰਨ ਲਈ ਜੁੜੀਆਂ ਸਮੱਸਿਆਵਾਂ ਲਈ ਜਾਂ ਜੇਕਰ ਤੁਹਾਨੂੰ ਨੌਕਰੀ ਨਹੀਂ ਮਿਲਦੀ, ਤੁਹਾਡਾ ਕਾਰੋਬਾਰ ਨਹੀਂ ਚੱਲ ਰਿਹਾ, ਤਾਂ ਤੁਹਾਨੂੰ ਕਬੂਤਰਾਂ ਅਤੇ ਪੰਛੀਆਂ ਨੂੰ ਚੌਲ ਅਤੇ ਬਾਜਰਾ ਦਾ ਮਿਸ਼ਰਣ ਖੁਆਉਣਾ ਚਾਹੀਦਾ ਹੈ। ਤੁਹਾਨੂੰ ਸ਼ੁੱਕਰਵਾਰ ਨੂੰ ਚੌਲ ਖਰੀਦਣੇ ਚਾਹੀਦੇ ਹਨ ਅਤੇ ਸ਼ਨੀਵਾਰ ਤੋਂ ਇਹ ਪ੍ਰਕਿਰਿਆ ਸ਼ੁਰੂ ਕਰਨੀ ਚਾਹੀਦੀ ਹੈ। ਅਜਿਹਾ ਕਰਨ ਨਾਲ ਬਹੁਤ ਸਾਰੇ ਲਾਭ ਹੁੰਦੇ ਹਨ ਅਤੇ ਮਾਨ ਸਨਮਾਨ ਦੇ ਨਾਲ ਨਾਲ ਪੈਸੇ ਨਾਲ ਜੁੜੀਆਂ ਸਮੱਸਿਆਵਾਂ ਵੀ ਦੂਰ ਹੋ ਜਾਂਦੀਆਂ ਹਨ। ਜੇਕਰ ਤੁਹਾਨੂੰ ਨੌਕਰੀ ਨਹੀਂ ਮਿਲ ਰਹੀ ਤਾਂ ਤੁਹਾਨੂੰ ਨੌਕਰੀ ਵੀ ਮਿਲ ਜਾਵੇਗੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।